ਅੰਮ੍ਰਿਤਸਰ ਨਗਰ ਨਿਗਮ ਵਿੱਚ ਲੰਮੇ ਸਮੇਂ ਤੋਂ ਕਈ ਅਧਿਕਾਰੀਆਂ ਦੇ ਤਬਾਦਲੇ ਨਹੀਂ ਕੀਤੇ ਗਏ, ਜਿਸ ਨਾਲ ਲੱਗਦਾ ਹੈ ਕਿ ਇਹਨਾਂ ਅਧਿਕਾਰੀਆਂ ਦੇ ਹੱਥ ਉੱਪਰ ਮੰਤਰੀਆਂ ਤੱਕ ਮਿਲੇ ਹੋਏ ਹਨ, ਜਿਸ ਨਾਲ ਉਹਨਾਂ ਦੇ ਤਬਾਦਲੇ ਨਹੀਂ ਹੋ ਰਹੇ। ਇਸ ਦੇ ਸੰਬੰਧ ਵਿੱਚ ਸਮਾਜ ਸੇਵਕ ਬਾਬਾ ਭਲਿੰਦਰ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਉਹਨਾਂ ਵੱਲੋਂ ਵੀ ਕਈ ਵਾਰ ਸ਼ਿਕਾਇਤਾਂ ਕੀਤੀਆਂ ਗਈਆਂ ਹਨ ਉਹਨਾਂ ਅਫਸਰਾਂ ਦੇ ਖਿਲਾਫ ਜਿਹੜੇ ਕੰਮ ਸਹੀ ਢੰਗ ਨਾਲ ਨਹੀਂ ਕਰ ਰਹੇ, ਪਰ ਕਿਸੇ ਅਫਸਰ ਦੀ ਬਦਲੀ ਨਹੀਂ ਹੁੰਦੀ, ਸਿਰਫ ਖਾਨਾ ਪੂਰਤੀ ਤੱਕ ਹੀ ਰਹਿ ਜਾਂਦਾ ਹੈ। ਉਹਨਾਂ ਆਖਿਆ ਕਿ ਸ਼ਹਿਰ ਵਿੱਚ ਇਨਕਰੋਚਮੈਂਟ, ਸਫਾਈ ਦੇ ਪ੍ਰਬੰਧ ਨਾ ਹੋਣਾ, ਨਾਜਾਇਜ਼ ਬਿਲਡਿੰਗਾਂ ਬਣਨਾ, ਕਿਤੇ ਨਾ ਕਿਤੇ ਅਧਿਕਾਰੀਆਂ ਦੀ ਬਦਲੀਆਂ ਨਾ ਹੋਣਾ ਕਰਪਸ਼ਨ ਦਾ ਬੋਲਬਾਲਾ ਹੈ। ਇਹਨਾਂ ਅਧਿਕਾਰੀਆਂ ਦੇ ਹੱਥ ਮੰਤਰੀਆਂ ਜਾਂ ਅਧਿਕਾਰੀਆਂ ਨਾਲ ਮਿਲੇ ਹੋਏ ਹਨ, ਤਾਂ ਹੀ ਇਹਨਾਂ ਦੀਆਂ ਬਦਲੀਆਂ ਨਹੀਂ ਹੋ ਰਹੀਆਂ।
ਅੰਮ੍ਰਿਤਸਰ ਨਗਰ ਨਿਗਮ ਵਿੱਚ ਅਸੀਂ ਖੜ੍ਹੇ ਹਾਂ ਤੇ ਇੱਥੇ ਨਗਰ ਨਿਗਮ ਵਿੱਚ ਕਈ ਇਹੋ ਜਿਹੇ ਅਧਿਕਾਰੀ ਹਨ ਜਿਹੜੇ ਲੰਬੇ ਸਮੇਂ ਤੋਂ ਇੱਕੋ ਹੀ ਪੋਸਟ ਵਿੱਚ ਤੈਨਾਤ ਹਨ। ਇਸ ਮੌਕੇ ਗੱਲਬਾਤ ਕਰਾਂਗੇ ਅਸੀਂ ਸਮਾਜ ਸੇਵਕ ਬਾਬਾ ਭਲਿੰਦਰ ਜੀ ਨਾਲ, ਸਾਡੇ ਨਾਲ ਮੌਜੂਦ ਨੇ ਬਾਬਾ ਭਲਿੰਦਰ ਜੀ। ਜੀ ਬਾਬਾ ਭਲਿੰਦਰ ਜੀ, ਨਗਰ ਨਿਗਮ ਦੇ ਵਿੱਚ ਕਈ ਅਧਿਕਾਰੀ ਇਹੋ ਜਿਹੇ ਨੇ ਜਿਹੜੇ ਇੱਕੋ ਪੋਸਟ ਦੇ ਵਿੱਚ ਨੇ, ਕੀ ਲੱਗਦਾ ਕਿ ਉਹਨਾਂ ਦੀ ਕੀ ਸਾਂਝ ਗਾਂਠ ਹੈ ਜਾਂ ਕੀ ਹੋ ਸਕਦਾ ਇਹਦੇ ਨਾਲ ਕੋਈ, ਜਾਂ ਇਹਨਾਂ ਕੋਈ ਕਰਪਸ਼ਨ ਦਾ ਵੀ ਵਾਧਾ ਹੋ ਸਕਦਾ ਜੀ?
ਬਿਲਕੁਲ, ਦੇਖੋ ਜੀ, ਜਦੋਂ ਇੱਕ ਅਫਸਰ 2-2, 3-3 ਸਾਲਾਂ ਤੋਂ ਇੱਕ ਜਗ੍ਹਾ ਦੇ ਉੱਤੇ ਤੈਨਾਤ ਹੈ, ਇੱਕ ਪੋਸਟ ਦੇ ਉੱਤੇ ਤੈਨਾਤ ਹੈ, ਤੇ ਉਹ ਸਿੰਪਲ ਜਿਹੀ ਗੱਲ ਹੈ ਕਿ ਬਾਪ ਬੜਾ ਨਾ ਭਈਆ, ਸਬਸੇ ਬੜਾ ਰੁਪਈਆ। ਕਰਪਸ਼ਨ ਦਾ ਮੇਨ ਮੋਟਿਵ ਹੀ ਇਹੋ ਹੈ, ਕਰਪਸ਼ਨ ਜਿਹੜੀ ਘਟਣੀ ਆ, ਉਹ ਟਰਾਂਸਫਰ ਕਰਕੇ ਘਟਣੀ ਆ, ਔਰ ਉਹ ਟਰਾਂਸਫਰ ਇਲਾਕਿਆਂ ਦੀ ਨਹੀਂ, ਜ਼ਿਲ੍ਹਿਆਂ ਦੀ ਟਰਾਂਸਫਰ ਕਰਕੇ ਘਟਣੀ ਆ। ਤੁਸੀਂ ਕਿਸੇ ਦੀ ਵੀ ਡਿਪਾਰਟਮੈਂਟ ਦੀ ਗੱਲ ਲੈ ਲਓ, ਮੈਨੂੰ ਮੇਰੀ ਜਾਣਕਾਰੀ ਮੁਤਾਬਿਕ ਕੋਈ ਦਵਿੰਦਰ ਸ਼ਰਮਾ ਜੀ ਨੇ, ਠੀਕ ਹੈ, ਕੋਈ ਬੱਬਰ ਜੀ ਨੇ, ਇੱਕ ਲੰਮੇ ਸਮਿਆਂ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਇੱਕੋ ਪੋਸਟ ਦੇ ਉੱਤੇ ਤੈਨਾਤ ਹੈ। ਕੀ ਇਹਨਾਂ ਕੋਲ ਕੋਈ ਹੋਰ ਸ਼ਹਿਰ ਨਹੀਂ ਗਿਆ ਇਹਨਾਂ ਕੋਲ ਡਿਪਾਰਟਮੈਂਟ ਨੂੰ ਭੇਜਣ ਵਾਸਤੇ? ਇਸੇ ਤਰ੍ਹਾਂ ਜੇ ਦੂਜੇ ਪਾਸੇ ਅਸੀਂ ਐਮਟੀਪੀ ਵਿਭਾਗ ਦੀ ਗੱਲ ਕਰ ਲਈਏ, ਐਮਟੀਪੀ ਵਿਭਾਗ ਦੇ ਵਿੱਚ ਤੇ ਮੈਂ ਸਮਝਦਾ ਕਿ ਮੈਂ ਸਿੱਧੇ ਤੌਰ ਦੇ ਉੱਤੇ ਆਵਾਂਗਾ, ਮੇਰੇ ਕੋਲ ਤੱਥ ਵੀ ਮੌਜੂਦ ਨੇ ਕਿ ਨੈਕਸਸ ਬਣਿਆ ਹੋਇਆ ਹੈ। ਔਰ ਨੈਕਸਸ ਕੀ ਹੈ ਕਿ ਜਿਹੜਾ ਬੰਦਾ ਜੇ ਕੋਈ ਸੈਂਟਰ ਦਾ ਏਟੀਪੀ ਹੈ, ਉਹ ਉਹਨੂੰ ਵੇਖਿਆ ਵੀ ਹੁਣ ਇਹਨੂੰ 6 ਕੁ ਮਹੀਨੇ ਹੋ ਗਏ ਨੇ, ਇਹਦੇ ਉੱਤੇ ਕੰਪਲੇਂਟਾਂ ਦਾ ਭਾਰ ਜ਼ਿਆਦਾ ਪੈ ਗਿਆ, ਇਹਦਾ ਇਲਾਕਾ ਬਦਲ ਦਿੱਤਾ ਜਾਂਦਾ, ਇਹਨੂੰ ਨਾਰਥ ਦੇ ਦਿੱਤਾ ਜਾਂਦਾ। ਜਦੋਂ ਮੈਂ ਤੇ ਫਿਰ ਪੰਜਾਬੀ 'ਚ ਕਵਾਂਗਾ, ਕਿਉਂਕਿ ਮੇਰੇ ਕੋਲ ਤੱਥ ਮੌਜੂਦ ਨੇ, ਮੈਂ ਤੇ ਫਿਰ ਪੰਜਾਬੀ 'ਚ ਕਵਾਂਗਾ ਕਿ ਇਹਨਾਂ ਦੇ ਜਦੋਂ ਉੱਥੋਂ ਨਾਵਾਂ ਜੀ ਇਕੱਠੀ ਹੋ ਜਾਂਦੀ ਆ, ਫਿਰ ਚੱਲ ਬਈ ਇਹਨੂੰ ਵੈਸਟ 'ਚ ਸੁੱਟਦਾ, ਵੈਸਟ ਵਾਲਿਆਂ ਨੂੰ ਸੈਂਟਰ 'ਚ ਲਾਇਆ, ਈਸਟ ਵਾਲਿਆਂ ਨੂੰ ਨਾਰਥ 'ਚ ਲਾਇਆ। ਸੋ ਇਹ ਨੈਕਸਸ ਚੱਲ ਰਿਹਾ। ਇਸ ਨੈਕਸਸ ਨੂੰ ਤੋੜਨ ਦਾ ਜਿਹੜਾ ਸਭ ਤੋਂ ਵੱਡਾ ਮੁੱਦਾ, ਉਹ ਮੁੱਦਾ ਇਹੋ ਹੱਲ ਹੋਣਾ ਕਿ ਇਹਨਾਂ ਦੇ ਸ਼ਹਿਰ ਬਦਲੇ ਜਾਵਣ। ਮੈਂ ਗੱਲ ਕਰਨਾ ਚਾਹਾਂਗਾ ਸੈਂਟਰ ਹਲਕੇ ਦੀ, ਏਟੀਪੀ ਵਰਿੰਦਰ ਮੋਹਨ। ਵੇਖੋ, ਰੀਸੈਂਟ ਤਕਰੀਬਨ 20 ਦਿਨ ਪਹਿਲੇ ਦੀ ਗੱਲ ਹੈ, ਅੰਦਰ ਮਿਊਨਿਸਪਲ ਕਾਰਪੋਰੇਸ਼ਨ ਦੇ ਐਮਟੀਪੀ ਵਿਭਾਗ ਦੇ ਵਿੱਚ ਬਦਲੀਆਂ ਕੀਤੀਆਂ ਗਈਆਂ ਇਲਾਕਿਆਂ ਦੀਆਂ। ਸਾਊਥ ਵਾਲੇ ਨੂੰ ਨਾਰਥ ਦੇ ਦਿੱਤਾ, ਨਾਰਥ ਵਾਲੇ ਨੂੰ ਸਾਊਥ ਦੇ ਦਿੱਤਾ। ਲੇਕਿਨ ਤੁਸੀਂ ਦੇਖੋ ਕਿੱਡਾ ਵੱਡਾ ਨੈਕਸਸ ਸੈਂਟਰ ਹਲਕੇ ਦਾ। ਸੈਂਟਰ ਹਲਕੇ ਦੇ ਵਿੱਚ 100 ਦੇ ਕਰੀਬ ਦੇ, 200 ਦੇ ਕਰੀਬ ਬਿਲਡਿੰਗਾਂ ਬਣ ਰਹੀਆਂ ਨੇ ਔਰ ਏਟੀਪੀ ਵਰਿੰਦਰ ਮੋਹਨ ਆਪਣੀ ਉਸੇ ਜਗ੍ਹਾ ਤੇ, ਉਸੇ ਡਿਗਨਿਟੀ ਦੇ, ਉਸੇ ਪੋਸਟ ਤੇ ਤੈਨਾਤ ਹੈ। ਉਹਨੂੰ ਕਿਸੇ ਦੀ ਜ਼ਰੂਰਤ ਨਹੀਂ ਪਈ ਉਹਨੂੰ ਬਦਲੀ ਕਰਨ ਦੀ।
ਨਹੀਂ, ਇਹਦੇ ਨਾਲ ਫਿਰ ਲੱਗਦਾ ਕਿ ਕਮਿਸ਼ਨਰ ਸਾਹਿਬ ਵੀ ਇਹਨਾਂ ਦੇ ਸਿਰ ਤੇ ਹੱਥ ਰੱਖਿਆ ਹੋਇਆ, ਤੇ ਹੋਰ ਕਿਹੜੇ ਕਿਹੜੇ ਅਧਿਕਾਰੀ ਤੁਹਾਨੂੰ ਲੱਗਦਾ ਵੀ ਲੰਬੇ ਸਮੇਂ ਤੋਂ ਇੱਥੇ ਮੌਜੂਦ ਨੇ?
ਮੈਂ ਤੁਹਾਨੂੰ ਦੱਸਣਾ, ਆਪਣੇ ਬਾਰੇ ਦੱਸਣਾ ਚਾਹਾਂਗਾ ਕਿ ਮੇਰੀਆਂ ਤਕਰੀਬਨ ਜੇ ਮੈਂ ਗਿਣਨ ਬਹਿ ਜਾਵਾਂ ਤੇ ਤਕਰੀਬਨ 400 ਤੋਂ 500 ਕੰਪਲੇਂਟ ਆਨਲਾਈਨ ਨੇ, ਬਾਈ ਹੈਂਡ ਤੇ ਜਿਹੜੀਆਂ ਹੈ ਹੀ ਹੈ ਨੇ। ਆਨਲਾਈਨ ਸਰਕਾਰੀ ਅਦਾਰਿਆਂ ਦੇ ਵਿੱਚ ਚੰਡੀਗੜ੍ਹ ਸੀਵੀਓ ਸਾਹਿਬ ਨੂੰ, ਮੁੱਖ ਚੌਕਸੀ ਅਫਸਰ ਨੂੰ ਮੈਂ ਧਿਆਨ 'ਚ ਲਿਆਉਣਾ ਵਾਂ, ਡਾਇਰੈਕਟਰ ਜਿਹੜੇ ਸੈਕਟਰੀ ਲੋਕਲ ਬੋਡੀ ਨੇ ਉਹਨਾਂ ਦੇ ਧਿਆਨ 'ਚ ਲਿਆਉਣਾ, ਕਮਿਸ਼ਨਰ ਸਾਹਿਬ ਦੇ ਧਿਆਨ 'ਚ ਲਿਆਉਣਾ, ਡੀਸੀ ਅੰਮ੍ਰਿਤਸਰ ਜਿਹੜੇ ਸਾਡੇ ਮਾਨਯੋਗ ਬੜੇ ਹੀ ਵਧੀਆ ਕੰਮ ਮੈਂ ਦੇਖਿਆ ਹੁਣ ਜ਼ਿਲ੍ਹੇ ਦੇ ਵਿੱਚ ਕਰ ਰਹੇ ਨੇ, ਉਹਨਾਂ ਦੇ ਧਿਆਨ 'ਚ ਲਿਆਉਣਾ। ਆਨਲਾਈਨ ਮੇਲਸ ਦੇ ਦੌਰਾਨ ਮੇਰੀਆਂ 550 ਦੇ ਕਰੀਬ ਕੰਪਲੇਂਟਾਂ ਜਿਹੜੀਆਂ ਨੇ ਸੈਂਟਰ ਹਲਕੇ ਦੇ ਵਿੱਚ ਮੌਜੂਦ ਨੇ, ਸਾਊਥ ਹਲਕੇ 'ਚ ਮੌਜੂਦ ਨੇ, ਈਸਟ ਹਲਕੇ 'ਚ ਮੌਜੂਦ ਨੇ, ਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਨੈਕਸਸ ਉਹੀ ਅਫਸਰ ਨੇ 3-3 ਸਾਲਾਂ ਤੋਂ ਇੱਥੇ ਬੈਠੇ ਨੇ ਸਾਊਥ ਦੇ, ਹੁਣ ਇਹਨਾਂ ਨੇ ਇਲਾਕਾ ਬਦਲਤਾ। ਏਟੀਪੀ ਵੀ ਸਾਡੇ ਮਾਨਯੋਗ, ਸਾਡੇ ਏਟੀਪੀ, ਮੈਂ ਮਾਨਯੋਗ ਹੀ ਕਹਾਂਗਾ, ਏਟੀਪੀ ਵਜ਼ੀਰ ਜੀ ਦਾ ਕੀ ਗੱਲ, ਉਹਨਾਂ ਦਾ ਜ਼ਿਲ੍ਹਾ ਨਹੀਂ ਸੀ ਬਦਲਿਆ ਜਾਂਦਾ? ਵਰਿੰਦਰ ਮੋਹਨ ਉਸੇ ਜਗ੍ਹਾ ਤੇ ਸੈਂਟਰ ਦੇ ਉੱਤੇ ਤੈਨਾਤ ਹੈ, ਕਿਉਂ ਉਹਦਾ ਜ਼ਿਲ੍ਹਾ ਨਹੀਂ ਸੀ ਬਦਲਿਆ ਜਾਂਦਾ? ਉਹਨਾਂ ਨੂੰ ਨਾਲ ਪਠਾਨਕੋਟ ਦਿੱਤਾ ਹੋਇਆ। ਇੱਥੇ ਤੇ ਮਾਨਯੋਗ ਪੁਰਾਣੇ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਨੇ 36 ਬਿਲਡਿੰਗਾਂ ਜਿਹੜੀਆਂ ਸੀਲ ਖੋਲ੍ਹੀਆਂ ਸੀ, ਸੀਲ ਕੀਤੀਆਂ ਸੀ। ਅੱਜ ਉਹ 36 ਬਿਲਡਿੰਗਾਂ ਮੈਨੂੰ ਦਿਖਾਣਾ ਸੀਲ ਨੇ? ਸੀਲ ਤਕਰੀਬਨ ਸਾਰੀਆਂ ਹੀ ਬਿਲਡਿੰਗਾਂ ਖੁੱਲ ਚੁੱਕੀਆਂ ਨੇ ਸਰ ਸਾਊਥ ਸੈਂਟਰਲ ਹਲਕੇ ਦੇ ਵਿੱਚ। ਸ਼ੇਰਾਂ ਵਾਲੇ ਗੇਟ ਇੰਪਰੂਵਮੈਂਟ ਟਰਸਟ ਦੇ ਬੈਕ ਸਾਈਡ ਤੇ ਚਾਰ ਬਿਲਡਿੰਗਾਂ ਨੇ। ਕਈ ਮੈਂ ਤੁਹਾਨੂੰ ਜੇ ਮੇਰੇ ਕੋਲ ਨੈਕਸਸ ਕਹੋਗੇ, ਮੈਂ ਤੁਹਾਡੇ ਇਹ ਚੈਨਲ ਦੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕੋਈ ਤਕਰੀਬਨ 70 ਬਿਲਡਿੰਗਾਂ ਦਾ ਤੁਹਾਨੂੰ ਮੈਂ ਵੇਰਵਾ ਦੇ ਦਾਂਗਾ, ਜਿਹੜੀਆਂ ਪੁਰਾਣੇ ਕਮਿਸ਼ਨਰਾਂ ਨੇ ਸੀਲ ਕਰਾਈਆਂ। ਏਟੀਪੀ ਵਰਿੰਦਰ ਮੋਹਨ ਨੇ ਆ ਕੇ ਇਹਨਾਂ ਸੀਲਾਂ ਨੂੰ ਖੋਲ੍ਹ ਦਿੱਤਾ ਔਰ ਉਹ ਕਹਿੰਦਾ ਮੇਰੇ ਤੇ ਕਿਸੇ ਅਫਸਰ ਦਾ ਕੋਈ ਰੋਬ ਨਹੀਂ। ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਇਹ ਜਿਹੜਾ ਐਮਟੀਪੀ ਵਿਭਾਗ ਹੈ ਆਪਣੇ ਆਪ 'ਚ ਇੱਕ ਸਰਕਾਰ ਹੈ। ਇਹਦੇ ਤੇ ਕਿਸੇ ਐਮਐਲਏ, ਕਿਸੇ ਮੰਤਰੀ, ਕਿਸੇ ਮੁੱਖ ਮੰਤਰੀ ਦਾ ਕੋਈ ਅਸਰ ਨਹੀਂ ਹੈਗਾ। ਇਹਨਾਂ ਨੇ ਪੂਰਾ ਨੈਕਸਸ ਪੰਜਾਬ ਦੇ ਵਿੱਚ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਫੈਲਾਇਆ।
ਸਿਰਫ ਐਮਟੀਪੀ ਵਿਭਾਗ ਹੀ ਹੈਗਾ ਨਗਰ ਨਿਗਮ ਦੇ ਵਿੱਚ ਕਰਪਸ਼ਨ ਦੇ ਵਿੱਚ ਜਾਂ ਕੋਈ ਹੋਰ ਵਿਭਾਗ ਹੈਗਾ ਜੀ?
ਦੇਖੋ, ਜਿਹੜੀ ਮੇਰੀ ਜਾਣਕਾਰੀ ਮੁਤਾਬਿਕ ਹੈ, ਐਮਟੀਪੀ ਵਿਭਾਗ ਵੀ ਹੈ, ਸਿਵਲ ਵੀ ਹੈ, ਹੋਰ ਵੀ ਇਲਾਕੇ। ਮੈਂ ਤੁਹਾਨੂੰ ਦੱਸਾਂ ਕਿ ਐਮਟੀਪੀ ਵਿਭਾਗ ਨਾਲ ਹੀ ਇਲਾਕੇ ਜੁੜਦੇ ਨੇ। ਆਪਾਂ ਪ੍ਰਾਪਰਟੀ ਟੈਕਸ ਡਿਪਾਰਟਮੈਂਟ ਦੀ ਗੱਲ ਕਰ ਲਈਏ, ਵਾਲ ਸਿਟੀ ਦੇ ਅੰਦਰ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਉਹਨਾਂ ਬਿਲਡਿੰਗਾਂ ਨੂੰ ਬਣਾਇਆ ਜਾ ਰਿਹਾ ਕਿ ਉਹਨਾਂ ਬਿਲਡਿੰਗਾਂ ਦੇ ਹੋਟਲ ਦੇ ਟੈਕਸ ਜਾ ਰਹੇ ਨੇ। ਮੈਂ ਤੁਹਾਨੂੰ ਦੇ ਦੇਣਾ 50 ਆਰਟੀਆਈਆਂ ਦੇ ਜਵਾਬ, ਜਿਨ੍ਹਾਂ ਦਾ ਵੇਅਰ ਹਾਊਸ ਗੋਦਾਮ ਦੇ ਟੈਕਸ ਲਏ ਜਾ ਰਹੇ ਨੇ। ਠੀਕ ਹੈ, ਤੁਹਾਨੂੰ ਮੈਂ ਤਕਰੀਬਨ 100 ਬਿਲਡਿੰਗਾਂ ਦਾ ਮੈਂ ਤੁਹਾਨੂੰ ਇਹਨਾਂ ਦੇ ਨੋਟਿਸ ਦਿਖਾ ਦਿੰਦਾ, ਜਿਹੜੇ ਮੈਨੂੰ ਆਰਟੀਆਈ 'ਚ ਜਵਾਬ ਆਏ ਨੇ ਕਿ ਜੀ ਇਹ ਜਿਹੜੇ ਹੈਗੇ ਨੇ ਆਪਣਾ ਨੋਟਿਸ ਕੀਤੇ ਹੋਏ ਨੇ, ਇਹਨਾਂ ਦੇ ਪਾਣੀ ਸੀਵਰੇਜ ਦੇ ਕਨੈਕਸ਼ਨ ਕੱਟੇ ਹੋਏ ਨੇ। ਡਿਪਾਰਟਮੈਂਟ ਜੁੜ ਗਿਆ ਨਾ ਨਾਲ, ਕੱਲਾ ਐਮਟੀਪੀ ਵਿਭਾਗ ਕਰਪਟ ਨਾ ਹੋਇਆ, ਪ੍ਰਾਪਰਟੀ ਟੈਕਸ ਹੋ ਗਿਆ, ਵਾਟਰ ਸਪਲਾਈ ਹੋ ਗਿਆ, ਆਪਣਾ ਸੀਐਲਯੂ ਜਿਹਨੇ ਪਾਸ ਕਰਨਾ ਐਮਟੀਪੀ ਵਿਭਾਗ ਉਹ ਵੀ ਹੋ ਗਿਆ। ਇਹ ਤਿੰਨੇ ਨਾਲ ਨੈਕਸਸ ਜੁੜ ਗਏ ਨਾ, ਮਤਲਬ ਨੈਕਸਸ ਤੇ ਪੂਰੇ ਕਾਰਪੋਰੇਸ਼ਨ 'ਚ ਆ ਗਿਆ ਨਾ।
ਗੱਲ ਗੱਲ ਕੀਤੀ ਜਾਵੇ ਅੰਮ੍ਰਿਤਸਰ ਨਗਰ ਨਿਗਮ ਦੇ ਵਿੱਚ ਸਿਰਫ ਐਮਟੀਪੀ ਵਿਭਾਗ ਹੀ ਜ਼ਿੰਮੇਵਾਰ ਆ ਜਾਂ ਸਫਾਈ ਪ੍ਰਬੰਧ ਵੀ ਨਹੀਂ ਸ਼ਹਿਰ ਦੇ ਵਿੱਚ ਹੈਗੇ, ਸ਼ਹਿਰ ਦੇ ਵਿੱਚ ਥਾਂ ਥਾਂ ਤੇ ਇਨਕਰੋਚਮੈਂਟ ਵੀ ਹੈਗੀ, ਉਹਦੇ ਬਾਰੇ ਕੌਣ ਜ਼ਿੰਮੇਵਾਰ ਫਿਰ ਜੀ?
ਦੇਖੋ ਜੀ, ਉਹਦੇ ਬਾਰੇ ਜਿਹੜੇ ਇਹਦੇ ਸੰਬੰਧਿਤ ਅਧਿਕਾਰੀ ਨੇ, ਜੋ ਮੇਰੀ ਜਾਣਕਾਰੀ ਮੁਤਾਬਿਕ ਧਰਮਿੰਦਰ ਜੀ ਨੇ ਕੋਈ, ਉਹ ਵੀ ਇੱਕੋ ਜਗ੍ਹਾ ਤੇ ਤੈਨਾਤ ਨੇ, ਇਹ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਪੁਸ਼ਪਿੰਦਰ ਜੀ ਨੇ, ਮਨੂ ਸ਼ਰਮਾ ਜੀ ਨੇ, ਦਵਿੰਦਰ ਬੱਬਰ ਜੀ ਨੇ, ਇਹ ਸਾਰੇ ਜੋ ਮੇਰੀ ਜਾਣਕਾਰੀ ਮੁਤਾਬਿਕ, ਜੋ ਮੈਨੂੰ ਭਰੋਸੇਯੋਗ ਸੂਤਰ ਹੋਏ, ਸਾਰੇ ਇੰਕਰੋਚਮੈਂਟ ਦੇ ਜਿਹੜੇ ਪ੍ਰਬੰਧ ਨੇ, ਜਿਹੜੇ ਸਫਾਈ ਦੇ ਪ੍ਰਬੰਧ ਇਹਨਾਂ ਨੇ ਸ਼ਹਿਰ ਦੇ ਵਿੱਚ ਕਰਨੇ, ਉਹ ਇਹਨਾਂ ਦੇ ਨਾਲ ਦੇ ਨੇ। ਮੈਨੂੰ ਜਾਣਕਾਰੀ ਮਿਲੀ ਹੈ ਵੀ ਇਹ ਵੀ 3-3 ਸਾਲਾਂ, 4-4 ਸਾਲਾਂ ਤੋਂ ਤੈਨਾਤ ਨੇ। ਕੀ ਇਹਨਾਂ ਨੂੰ ਸ਼ਹਿਰ ਦਾ ਤਰੀਕਾ ਨਹੀਂ ਆਇਆ ਸਫਾਈ ਕਰਨ ਦਾ? ਕੀ ਮਸਲਾ ਹੈ ਇਹਨਾਂ ਦਾ? ਤੇ ਫਿਰ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਕੀ ਉੱਚ ਅਧਿਕਾਰੀ ਸਾਰੇ ਚੁੱਪ ਬੈਠੇ ਨੇ? ਕੰਨਾਂ ਦੇ ਵਿੱਚ ਉਹਨਾਂ ਦੇ ਕੀ, ਮੈਂ ਕਹਿੰਦਾ ਸਮਝਦਾ, ਅੱਖਾਂ ਦੇ ਉੱਤੇ ਉਹਨਾਂ ਨੇ ਨੋਟਾਂ ਦੀ ਪੱਟੀ ਬੰਨ੍ਹੀ ਹੈ?
ਹੋਣਾ ਕੀ ਚਾਹੀਦਾ ਵੀ ਇਹਨਾਂ ਦੀ ਬਦਲੀਆਂ ਹੋਣੀਆਂ ਚਾਹੀਦੀਆਂ ਅਫਸਰਾਂ ਦੀ ਕਿ ਜਾਂ ਫਿਰ ਇਹਨਾਂ ਦੀ ਲਗਾਮਾਂ ਕੱਸਣੀਆਂ ਚਾਹੀਦੀਆਂ ਜੀ?
ਮੈਂ ਤਾਂ ਸਮਝਦਾ ਇੱਕ ਵਾਰੀ ਸਾਰਾ ਹੀ ਸਿਸਟਮ ਇਹਨਾਂ ਦਾ ਬਦਲਣਾ ਚਾਹੀਦਾ। ਚਾਹੇ ਉਹ ਅਸੀਂ ਅਕਰੋਚਮੈਂਟ ਡਿਪਾਰਟਮੈਂਟ ਦੀ ਗੱਲ ਕਰ ਦਈਏ, ਚਾਹੇ ਸਿਵਲ ਡਿਪਾਰਟਮੈਂਟ ਦੀ ਗੱਲ ਕਰ ਦਈਏ, ਚਾਹੇ ਉਹ ਆਪਾਂ ਐਮਟੀਬੀ ਡਿਪਾਰਟਮੈਂਟ ਦੀ ਗੱਲ ਕਰ ਦਈਏ, ਇਹ ਸਾਰਾ ਹੀ ਜਿਹੜਾ ਇਲਾਕੇ ਨਾ ਬਦਲੇ ਜਾਵਣ, ਇਲਾਕੇ ਨਾ ਬਦਲੇ ਜਾਵਣ, ਜ਼ਿਲ੍ਹੇ ਬਦਲੇ ਜਾਵਣ, ਸਿਸਟਮ ਨੂੰ ਜਿਹੜਾ ਸੁਧਾਰਨ ਦੀ ਲੋੜ ਹੈ। ਮੇਰੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਜਿਹੜੇ ਔਰ ਮਾਨਯੋਗ ਜਿਹੜੇ ਸਾਡੇ ਲੋਕਲ ਬੋਡੀ ਮੰਤਰੀ ਨੇ, ਉਹਨਾਂ ਨੂੰ ਮੇਰੀ ਅਪੀਲ ਹੈ, ਪੂਰਾ ਪੂਰਾ ਜ਼ੋਰ ਅਪੀਲ ਹੈ ਕਿ ਨਗਰ ਨਿਗਮ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਵੱਲ ਧਿਆਨ ਦਿੱਤਾ ਜਾਵੇ। ਅਕਰੋਚਮੈਂਟ ਦੀ ਗੱਲ ਕਰ ਲਈਏ, ਸਫਾਈ ਦੀ ਗੱਲ ਕਰ ਲਈਏ, ਕੋਈ ਵੀ ਅਫਸਰ ਜਿਹੜੀ ਆ ਆਪਣੀ ਡਿਊਟੀ ਨਹੀਂ ਨਿਭਾ ਰਿਹਾ।
ਬਾਬਾ ਜੀ,
ਧਰਮਿੰਦਰ ਜੀ ਦੀ ਗੱਲ ਹੋਈ, ਉਹਨਾਂ ਦੀ ਆਪਾਂ ਗੱਲ ਕੀਤੀ, ਮੈਂ ਤੁਹਾਨੂੰ ਦੱਸਿਆ, ਮਨੂ ਜੀ ਸ਼ਰਮਾ ਜੀ ਦੀ ਗੱਲ ਹੋਈ, ਕੀ ਇਹ ਆਪਣੀ ਡਿਊਟੀ ਸਹੀ ਤਰ੍ਹਾਂ ਨਿਭਾ ਰਹੇ ਨੇ? ਇਹਨਾਂ ਤੇ ਕੋਈ ਵਾਚ ਕਰਨ ਵਾਲਾ ਹੈਗਾ ਕੋਈ? ਕੋਈ ਇਹਨਾਂ ਨੂੰ ਧਿਆਨ ਦੇਣ ਵਾਲਾ ਹੈਗਾ ਕੋਈ? ਕੋਈ ਨਹੀਂਗਾ।
ਬਾਬਾ ਜੀ, ਗੱਲ ਕੀਤੀ ਜਾਏ, ਅਸੀਂ ਬੀਤੇ ਦਿਨ ਹੀ ਅਸੀਂ ਨਗਰ ਨਿਗਮ ਕਮਿਸ਼ਨਰ ਨਾਲ ਵੀ ਗੱਲ ਕੀਤੀ ਇਹਨਾਂ ਅਧਿਕਾਰੀਆਂ ਨਾਲ ਕਿ ਵੀ ਲੰਬੇ ਸਮੇਂ ਤੋਂ ਅਧਿਕਾਰੀ ਇੱਕੋ ਹੀ ਪੋਸਟਾਂ ਤੇ ਲੱਗੇ ਜਾਂ ਇੱਕੋ ਸ਼ਹਿਰ ਦੇ ਵਿੱਚ, ਤੇ ਉਹਨਾਂ ਨੇ ਕਿਹਾ ਕਿ ਮੇਰੇ ਅਧਿਕਾਰੀ ਕੰਮ ਸਹੀ ਕਰ ਰਹੇ ਨੇ, ਪਰ ਜੇ ਕੋਈ ਗਲਤੀ ਪਾਇਆ ਜਾਂਦਾ ਤੇ ਉਹਨੇ ਕਾਰਵਾਈ ਕੀਤੀ ਜਾਏ। ਤੁਹਾਨੂੰ ਲੱਗਦਾ ਵੀ ਨਗਰ ਨਿਗਮ ਕਮਿਸ਼ਨਰ ਨਵੇਂ ਆਏ ਨੇ, ਉਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ?
ਦੇਖੋ ਜੀ, ਆਸ ਤੇ ਪੂਰੀ ਹੈ। ਜਦੋਂ ਵੀ ਕੋਈ ਨਵਾਂ ਅਫਸਰ ਆ ਕੇ ਇਸ ਕੁਰਸੀ ਤੇ ਬਹਿੰਦਾ, ਉਹਦੇ ਕੋਲੋਂ ਆਸ ਹੁੰਦੀ ਹੈ ਕਿ ਯਾਰ ਪੁਰਾਣੇ ਨੇ ਨਹੀਂ ਕੀਤਾ, ਨਵਾਂ ਕਰੇਗਾ। ਇਹ ਤੇ ਹੁਣ ਇਹ ਸਮਾਂ ਹੀ ਦੱਸੇਗਾ ਆਉਣ ਵਾਲਾ। ਜਿਸ ਤਰ੍ਹਾਂ ਮੈਂ ਸਮਝਦਾ ਵੀ ਕਿ ਉਹਨਾਂ ਦੇ ਆਉਣ ਤੋਂ ਬਾਅਦ ਹੀ, ਜੋ ਮੇਰੇ ਧਿਆਨ ਦੇ ਵਿੱਚ ਹੈਗਾ, ਉਹਨਾਂ ਦੇ ਆਉਣ ਤੋਂ ਬਾਅਦ ਹੀ ਤੇ ਉਹ ਕੀਤਾ ਗਿਆ ਵਾ, ਕਾਰਪੋਰੇਸ਼ਨ 'ਚ ਬਦਲੀਆਂ ਕੀਤੀਆਂ ਗਈਆਂ ਨੇ ਤੇ ਉਹ ਨੈਕਸਸ ਹੀ ਹੈ, ਮਤਲਬ ਸਿਟੀ ਹੀ ਨਹੀਂ ਬਦਲੀ ਗਈ, ਇਲਾਕੇ ਬਦਲੇ ਗਏ ਨਾ। ਇਹਨਾਂ ਦੇ ਇਲਾਕੇ ਨਹੀਂ, ਸਿਟੀ ਬਦਲਣ ਦੀ, ਸ਼ਹਿਰ ਬਦਲਣ ਦੀ ਲੋੜ ਹੈ। ਕਾਈਂਡਲੀ ਮੇਰੀ ਰਿਕੁਐਸਟ ਹੈ ਮਾਨਯੋਗ ਲੋਕਲ ਬੋਡੀ ਮੰਤਰੀ ਸਾਹਿਬ ਨੂੰ ਕਿ ਉਹ ਇਸ ਧਿਆਨ ਦੇਣ ਕਿ ਕਮੇਟੀ ਗਠਿਤ ਕਰਨ। ਇੱਕ ਕਮੇਟੀ ਦੇ ਦੌਰਾਨ ਚਾਹੇ ਉਹ ਐਮਟੀਬੀ ਵਿਭਾਗ ਹੈ, ਸਿਵਲ ਡਿਪਾਰਟਮੈਂਟ ਹੈ ਔਰ ਚਾਹੇ ਅਕਰੋਚਮੈਂਟ ਡਿਪਾਰਟਮੈਂਟ ਹੈ, ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਸ਼ਹਿਰ ਦੇ ਹਾਲਾਤ ਵੇਖੇ ਜਾਣ, ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਨੇ, ਜਗ੍ਹਾ ਜਗ੍ਹਾ ਦੇ ਉੱਤੇ ਅਵੈਧ ਕਬਜ਼ੇ ਨੇ। ਮੈਂ ਸਮਝਦਾ ਵੀ ਮੈਨੂੰ ਤੇ ਮੇਰੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਜਿਹੜੇ ਅਕਰੋਚਮੈਂਟ ਹੈ, ਜਿਹੜੀ ਹੈ ਕਬਜ਼ੇ ਕੀਤੇ ਜਾਂਦੇ ਨੇ, ਇਹਨਾਂ ਦੇ ਮਹੀਨੇ ਜਾਂਦੇ ਨੇ। ਫਿਰ ਸੰਬੰਧਿਤ ਅਧਿਕਾਰੀ ਜ਼ਿੰਮੇਵਾਰੀ ਹੋਏ ਨਾ, ਮੈਂ ਕਹਿੰਦਾ ਪ੍ਰਤੱਖ ਨੂੰ ਪ੍ਰਵਾਨਗੀ, ਅਸੀਂ ਚੀਜ਼ਾਂ ਦੇਖਦੇ ਹੀ ਹਾਂ ਆਪਾਂ ਸੜਕ ਤੇ, ਤੁਸੀਂ ਵੀ ਤੁਰਦੇ ਹੋ, ਮੈਂ ਵੀ ਤੁਰਦਾ, ਨਜਾਇਜ਼ ਕਬਜ਼ੇ ਕੀਤੇ ਜਾਂਦੇ ਨੇ, ਕਾਰਪੋਰੇਸ਼ਨ ਦੀਆਂ ਗੱਡੀਆਂ ਲੰਘ ਰਹੀਆਂ, ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਹੋਣਾ ਕੀ ਚਾਹੀਦਾ ਹੁਣ, ਹੋਣਾ ਕੀ ਚਾਹੀਦਾ ਜੀ?
ਮੈਂ ਦੇਖੋ ਜੀ, ਮੈਂ ਬਾਰ-ਬਾਰ ਅਪੀਲ ਕਰ ਰਿਹਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਔਰ ਜਿਹੜੇ ਸਾਡੇ ਲੋਕਲ ਬੋਡੀ ਮੰਤਰੀ ਸਾਹਿਬ ਨੇ ਔਰ ਜਾਂ ਜਿਹੜੇ ਸਾਡੇ ਚੰਡੀਗੜ੍ਹ ਸਥਾਨਕ ਸਰਕਾਰਾਂ ਵਿਭਾਗ ਦੇ ਜਿੰਨੇ ਵੀ ਮੁੱਖ ਚੌਕਸੀ ਅਫਸਰ ਸਾਹਿਬ ਬੈਠੇ ਨੇ ਜਾਂ ਕੋਈ ਡਾਇਰੈਕਟਰ ਸਾਹਿਬ ਬੈਠੇ ਨੇ, ਤੇਜਵੀਰ ਸਿੰਘ ਜੀ ਬੜੇ ਸਤਿਕਾਰਯੋਗ ਨੇ, ਮੈਂ ਸੁਣਿਆ ਬੜੀ ਸੁਣਵਾਈ ਕਰਦੇ ਨੇ। ਮੇਰੀ ਉਹਨਾਂ ਨੂੰ ਬੇਨਤੀ ਹੈ, ਚਾਹੇ ਸਿਵਲ ਡਿਪਾਰਟਮੈਂਟ ਦੀ ਗੱਲ ਹੈ, ਚਾਹੇ ਅਕਰੋਚਮੈਂਟ, ਸਥਾਨਕ ਸਰਕਾਰਾਂ ਦੇ ਅੰਡਰ ਸਾਰੇ ਮਹਿਕਮੇ ਆਉਂਦੇ ਨੇ, ਕਾਈਂਡਲੀ ਇਹਨਾਂ ਦੇ ਉੱਤੇ ਧਿਆਨ ਦਿੱਤਾ ਜਾਵੇ। ਜਿਹੜੇ ਬੰਦੇ, ਜਿਹੜੇ ਅਫਸਰ, ਚਾਹੇ ਉਹ ਧਰਮਿੰਦਰ ਜੀ ਨੇ, ਚਾਹੇ ਉਹ ਮਨੂ ਸ਼ਰਮਾ ਜੀ ਨੇ, ਚਾਹੇ ਉਹ ਕੋਈ ਵੀ ਹੈ, ਦਵਿੰਦਰ ਬੱਬਰ ਜੀ ਨੇ, ਜੇ ਅਗਰ ਇਹ ਕਾਰਵਾਈ ਨਾਲ ਕੰਮ ਨਹੀਂ ਕਰ ਰਹੇ ਤੇ ਇਹਨਾਂ ਦੇ ਉੱਤੇ ਸ਼ਿਕੰਜਾ ਕੱਸਣਾ ਚਾਹੀਦਾ। ਜੇ ਇਹਨਾਂ ਦੀਆਂ ਬਦਲੀਆਂ ਜਿਹੜੀਆਂ ਨੇ, ਉਹ ਸਿਟੀ ਲੈਵਲ ਤੇ ਹੋਣੀਆਂ ਚਾਹੀਦੀਆਂ, ਡਿਸਟ੍ਰਿਕਟ ਲੈਵਲ ਤੇ। ਇਲਾਕੇ ਨਹੀਂ ਬਦਲਣੇ ਚਾਹੀਦੇ। ਇਲਾਕਿਆਂ ਨਾਲ ਤਾਂ ਨੈਕਸਸ ਫੈਲਦਾ ਕਿ ਯਾਰ ਉਹ ਉੱਥੇ ਫਲਾਣਾ ਮੇਰਾ ਚੱਲਦਾ ਹੀ, ਉੱਥੇ ਤੂੰ ਕਰਦੀ ਹੁਣ ਜਾ ਕੇ, ਉੱਥੇ ਮੇਰਾ ਚੱਲਦਾ, ਉੱਥੇ ਜਾ ਕੇ ਤੂੰ ਕਰਦੀ। ਇਲਾਕੇ ਨਹੀਂ, ਡਿਸਟ੍ਰਿਕਟ ਬਦਲਣੇ ਚਾਹੀਦੇ ਨੇ, ਡਿਸਟ੍ਰਿਕਟ ਬਦਲਣੇ ਚਾਹੀਦੇ ਨੇ। ਚਾਹੇ ਉਹ ਫਿਰ ਮੈਂ ਗੱਲ ਆ ਜਾਂਦੀ, ਚਾਹੇ ਉਹ ਐਮਟੀ ਵਿਭਾਗ ਦੀ ਗੱਲ ਆ ਜੇ ਤੇ ਚਾਹੇ ਉਹ ਸਿਵਲ ਡਿਪਾਰਟਮੈਂਟ ਦੀ ਜਾਂ ਚਾਹੇ ਇਨਕਰੋਚਮੈਂਟ ਦੀ। ਸੋ ਮੇਰੀ ਫਿਰ ਅਪੀਲ ਹੈ ਲੋਕਲ ਬੋਡੀ ਮੰਤਰੀ ਸਾਹਿਬ ਨੂੰ ਕਿ ਜਿਹੜੀਆਂ ਵਾਇਲੇਸ਼ਨਸ ਦੇ ਖਿਲਾਫ ਜਿਹੜੀ ਮੇਰੀ ਵੀ ਆਵਾਜ਼ ਹੈ, ਉਹਨੂੰ ਵੀ ਮੈਂ ਬੁਲੰਦ ਕਰਾਂਗਾ ਸਮੇਂ-ਸਮੇਂ ਸਿਰ। ਮੈਂ ਧਿਆਨ 'ਚ ਉਹਨਾਂ ਦੇ ਲਿਆ ਰਿਹਾ, ਕਾਈਂਡਲੀ ਮੇਰੀ ਉਹਨਾਂ ਨੂੰ ਧਿਆਨ ਹੈ ਕਿ ਉਹਨਾਂ ਦੇ ਉੱਤੇ ਧਿਆਨ ਜਿਹੜਾ ਨਗਰ ਨਿਗਮ ਦੇ ਪਾਸੇ ਦੇਣਾ ਪਵੇਗਾ, ਤਾਂ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਸਾਡੀ ਸਵੱਛਤਾ, ਜਿਹੜਾ ਸਾਡਾ ਦਰਬਾਰ ਸਾਹਿਬ ਹੈ, ਉਹਦੀ ਜਿਹੜੀ ਪਵਿੱਤਰਤਾ ਨੂੰ ਭੰਗ ਨਾ, ਮਰਿਆਦਾ ਨੂੰ ਭੰਗ ਨਾ ਲੱਗੇ। ਤੁਸੀਂ ਦੇਖੋ, ਦਰਬਾਰ ਸਾਹਿਬ ਦੇ ਲਾਗੇ ਜਾ ਕੇ ਦੇਖੋ ਕਿੰਨੇ ਕੂੜੇ ਦੇ ਢੇਰ ਲੱਗੇ ਨੇ। ਉੱਥੇ ਵੀ ਜ਼ਿੰਮੇਵਾਰੀ ਇਹਨਾਂ ਅਫਸਰਾਂ ਦੀ ਹੋਏਗੀ, ਮਨੂ ਸ਼ਰਮਾ ਜੀ ਜਾਂ ਦਵਿੰਦਰ ਬੱਬਰ ਜੀ ਜਾਂ ਧਰਮਿੰਦਰ ਜੀ, ਇਹਨਾਂ ਦੀ ਹੋਏਗੀ, ਜੋ ਮੇਰੇ ਜਾਣਕਾਰੀ ਮੁਤਾਬਿਕ ਹੈ। ਉਹ ਕਮ ਸੇ ਕਮ ਮਤਲਬ ਗੁਰੂ ਘਰ ਦਾ ਹੀ ਖਿਆਲ ਕਰ ਲੈਣ, ਗੁਰੂ ਘਰ ਦਾ ਹੀ ਖਿਆਲ ਕਰ ਲੈਣ ਜੀ।
ਜੀ ਬਿਲਕੁਲ, ਬਾਬਾ ਭਲਿੰਦਰ ਜੀ ਸਾਡੇ ਨਾਲ ਮੌਜੂਦ ਸਨ, ਸਮਾਜ ਸੇਵਕ। ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਨਗਰ ਨਿਗਮ ਵਿੱਚ ਜਿਹੜੇ ਲੰਬੇ ਸਮੇਂ ਤੋਂ ਇੱਕੋ ਥਾਂ ਤੇ ਅਧਿਕਾਰੀ ਹਨ, ਉਹਨਾਂ ਦੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲੀ ਕਰਨੀ ਚਾਹੀਦੀ ਹੈ, ਨਾ ਕਿ ਸ਼ਹਿਰ ਦੇ ਵਿੱਚ ਇੱਕ ਤੋਂ ਦੂਜੇ ਤੋਂ ਡਿਪਾਰਟਮੈਂਟ ਵਿੱਚ, ਉਹਨਾਂ ਨੂੰ ਸ਼ਹਿਰ ਹੀ ਬਦਲ ਦੇਣਾ ਚਾਹੀਦਾ ਤਾਂ ਜੋ ਕੋਈ ਕਰਪਸ਼ਨ ਹੈ ਤਾਂ ਉਹ ਕਰਪਸ਼ਨ ਖਤਮ ਕੀਤੀ ਜਾ ਸਕੇ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।